ਯਾਰੀ ਦੋਸਤੀ ਇੱਥੋਂ ਪਤਾ ਲੱਗਦਾ ਬਈ ਵੀ ਯਾਰ ਕਿੰਨਾ ਕੁ ਆਪਣੇ ਦੋਸਤਾਂ ਨੂੰ ਪਿਆਰ ਕਰਦਾ। ਦੋਸਤਾਂ ਨੇ ਨਾ ਮਾੜਾ ਜਿਹਾ ਇਸ਼ਾਰਾ ਕੀਤਾ ਤੇ ਸਲਾਮੀ ਪਾਉਂਦਿਆਂ ਤੋਂ ਨਾ ਦੋਸਤਾਂ ਦੇ ਕੋਲੇ ਆ ਗਿਆ ਵੀਰ ਉੱਠ ਕੇ। ਯਾਰੀਆਂ ਨਿਭਾਉਣ ਦੇ ਲਈ ਨਾ ਦਿਲ ਵੱਡੇ ਹੋਣੇ ਚਾਹੀਦੇ ਆ, ਫਿਰ ਕਿਤੇ ਜਾ ਕੇ ਨਿਭਦੀਆਂ ਯਾਰੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਠੇਕੇਦਾਰ ਨੂੰ ਨਾ ਕਿਤੇ ਕੰਮ ਹੋ ਜਾਂਦਾ ਮਾੜਾ ਮੋਟਾ, ਤੇ ਦੇਖੋ ਯਾਰ, ਆਹ ਬੰਦੇ ਨਾ ਉਹਦੀ ਜਾਣ ਦੀ ਖੁਸ਼ੀ ਵਿੱਚ ਨੱਚਣ ਲੱਗ ਜਾਂਦੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਕੋਈ ਵੀ ਪੌੜੀ ਬਣਾਉਣ ਤੇ ਨਾ ਬਹੁਤ ਜ਼ਿਆਦਾ ਖਰਚਾ ਆ ਜਾਂਦਾ। ਆਹ ਵੀਰ ਨੇ ਦੇਖੋ ਕਿੰਨੀ ਵਧੀਆ ਪੌੜੀ ਬਣਾਈ ਹੈ ਤੇ ਨਾਲੇ ਸਾਰੀ ਇਕੱਠੀ ਹੋ ਜਾਂਦੀ ਹੈ ਪੌੜੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਪੰਜਾਬੀਆਂ ਨੇ ਨਾ ਮਾੜਾ ਮੋਟਾ ਘੁੰਮ ਕੇ ਆਉਣਾ ਸੀਗਾ, ਵਿਦੇਸ਼ ਵਿੱਚ ਗਏ ਆ ਤੇ ਦੇਖੋ ਪਤੰਦਰਾਂ ਨੂੰ ਹੋਰ ਤਾਂ ਕੁਝ ਮਿਲਿਆ ਨਹੀਂ ਗਾ ਤੇ ਬੱਸੇ ਰੇਹੜੇ ਉੱਤੇ ਹੀ ਘੁੰਮੀ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਗਰੀਬ ਬੰਦਾ ਤਾਂ ਨਾ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਮਸਾਂ ਟਾਈਮ ਪਾਸ ਕਰਦਾ। ਜਿਹੜੇ ਬੰਦੇ ਨੂੰ ਸਭ ਕੁਝ ਬਣਿਆ ਬਣਾਇਆ ਮਿਲ ਜਾਂਦਾ ਨਾ, ਤਾਂ ਉਸ ਨੂੰ ਕੀ ਪਤਾ ਗਰੀਬੀ ਕੀ ਚੀਜ਼ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।